ਫਿਰ ਖੁੱਲ ਕੇ ਦਸ ਮਿੰਟ ਲਾ ਲਾਂਗੇ।
ਨਹੀਂ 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 ਸਾਹਮਣੇ ਨਾ, ਇਸੇ ਕਰਕੇ ਅੱਗੇ ਤੁਰਦੇ ਜਾਂਦੇ ਨਾ ਸਾਰੇ, ਪਿੱਛੋਂ ਕਰ ਲੈਣ ਪਹਿਲਾਂ, ਥੋੜਾ ਪਿੱਛੇ ਕਰ ਲਓ, ਫਿਰ ਤੁਰਦੇ ਆਓ ਜੀ, ਆਓ ਸਰ।
ਹੋ ਗਿਆ, ਹੋ ਗਿਆ।
ਚੱਤਾ ਨਾ ਕਰ ਦਿਓ, ਉੱਤੋਂ ਹਿਲਾ ਕੇ ਦਿਓ ਉਹਨੂੰ।
ਚਲੋ ਸਟਾਰਟ ਸਟਾਰਟ।
ਨਹੀਂ ਨਹੀਂ, ਸਟਾਰਟ ਨਾ ਸ਼ਾਰਟ ਕਰੋ, ਤੁਹਾਡੇ ਨਾਲ ਵੀ ਵਧੀਆ।
ਭਲਾਈਪੁਰ ਵੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ ਕਿ ਕਾਂਗਰਸ ਪਾਰਟੀ ਨੇ ਸ਼੍ਰੀ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ ਹੈ ਔਰ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਹੀ ਹਲਕਿਆਂ ਦੇ ਇੰਚਾਰਜ ਸਾਹਿਬਾਨ ਅੱਜ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਕਰਨ ਲਈ ਅੱਜ ਸਾਰੇ ਨਤਮਸਤਕ ਹੋਏ ਹਾਂ ਔਰ ਗੁਰੂ ਸਾਹਿਬ ਅੱਗੇ ਇਹੀ ਅਰਦਾਸ ਬੇਨਤੀ ਕੀਤੀ ਹੈ ਕਿ ਹਮੇਸ਼ਾ ਹੀ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਣਾ।
ਜ਼ੀਰਾ ਸਾਹਿਬ, ਮੁਕਾਬਲਾ ਕੀ ਸਮਝਦੇ ਜੇ ਖਡੂਰ ਸਾਹਿਬ ਹਲਕੇ ਦੀ ਗੱਲ ਕਰੀਏ?
ਗੱਲ ਇਹ ਹੈ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਆ, ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਹੀ ਪਾਰਟੀ ਨੇ ਕਿਰਪਾ ਕੀਤੀ ਹੈ ਔਰ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਹੀ ਜਿਹੜਾ ਕਿ ਉਹ ਇਲੈਕਸ਼ਨ ਲੜਾਂਗੇ ਔਰ ਜਿੱਤ ਕੇ ਜਿਹੜਾ ਕਿ ਇਹ ਸੀਟ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜ਼ੀਰਾ ਸਾਹਿਬ, ਪੰਥਕ ਹਲਕਾ ਕਿਹਾ ਜਾਂਦਾ ਹੈ, ਅ, ਅੰਮ੍ਰਿਤਪਾਲ ਸਿੰਘ ਵੀ ਚੋਣ ਮੈਦਾਨ 'ਚ ਉਤਰਿਆ, ਕਿਸ ਤਰ੍ਹਾਂ ਦੇਖਦੇ ਹੋ?
ਗੱਲ ਇਹ ਹੈ ਕਿ ਅੱਜ ਆਪਾਂ ਗੁਰੂ ਘਰ ਖੜੇ ਹਾਂ, ਇਸ ਤੋਂ ਬਾਅਦ ਚੋਣ ਮੈਦਾਨ ਦੇ ਵਿੱਚ ਆਪਾਂ ਸਾਰੀਆਂ ਹੀ ਗੱਲਾਂ ਕਰਨੀਆਂ। ਔਰ ਜਿਹੜੀ ਤੁਸੀਂ ਪੰਥਕ ਦੀ ਗੱਲ ਕਰਦੇ ਹੋ, ਕਾਂਗਰਸ ਪਾਰਟੀ ਨੇ ਵੀ ਪੰਥਕ ਚਿਹਰਾ ਭੇਜਿਆ। ਮੇਰੇ ਦਾਦਾ ਜੀ ਜਥੇਦਾਰ ਗੁਰਦੀਪ ਸਿੰਘ ਜੀ, ਜੋ ਕਿ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ, ਮੇਰੇ ਪਿਤਾ ਜੀ ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜੀ ਦਾ, ਜਿਨ੍ਹਾਂ ਬਾਰੇ ਸਾਰੇ ਜਾਣਦੇ ਹੋ, ਔਰ ਗੁਰਸਿੱਖ ਤੇ ਪੰਥਕ ਪਰਿਵਾਰ ਹੈ। ਬਾਕੀ ਅੱਗੇ ਸੰਗਤਾਂ 'ਚ ਜਾਵਾਂਗੇ, ਜਾ ਕੇ ਜਿਹੜੀਆਂ ਸਾਡੀਆਂ ਪਾਰਟੀ ਦਾ ਸੁਨੇਹਾ ਹੈ ਉਹ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਘਰ ਘਰ ਤੱਕ ਪਹੁੰਚਾਵਾਂਗੇ ਔਰ ਤਾਂ ਕਿ ਉਹ ਲੋਕਾਂ ਤੱਕ ਪਹੁੰਚ ਸਕੇ ਔਰ ਲੋਕਾਂ ਦੀ ਗੱਲ ਜਿਹੜੀ ਆ ਉਹ ਤਾਂ ਹੀ ਪਾਰਲੀਮੈਂਟ 'ਚ ਜਾ ਕੇ ਰੱਖ ਸਕਦੇ ਹਾਂ ਕਿ ਜੇ ਇੱਥੋਂ ਜਿੱਤ ਪ੍ਰਾਪਤ ਕਰਕੇ ਜਾਵਾਂਗੇ ਔਰ ਲੋਕਾਂ ਦੇ ਜਿੰਨੇ ਵੀ ਮਸਲੇ ਨੇ, ਚਾਹੇ ਕੋਈ ਕਿਸਾਨੀ ਦਾ ਮਸਲਾ ਹੈ, ਚਾਹੇ ਕੋਈ ਵਪਾਰੀਆਂ ਦਾ ਮਸਲਾ ਹੈ, ਚਾਹੇ ਕੋਈ ਜਿਵੇਂ ਕਿ ਆਪਾਂ ਗੱਲ ਕਰਦੇ ਹਾਂ, ਕਿਉਂਕਿ ਜਿਹਦੇ ਨਾਲ ਹੀ ਭਾਈ ਸਾਹਿਬ ਲੱਗ ਗਿਆ, ਗੁਰੂ ਦਾ ਬਾਣਾ ਪਾ ਲਿਆ, ਮੈਂ ਹਮੇਸ਼ਾ ਸਤਿਕਾਰ ਕਰਦਾ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਉਦੋਂ ਵੀ ਜਦੋਂ ਉਹਨਾਂ ਤੇ ਐਨ ਐਸ ਏ ਲੱਗੀ ਤਾਂ ਮੈਂ ਉਦੋਂ ਵੀ ਇਸ ਗੱਲ ਦਾ ਵਿਰੋਧ ਕੀਤਾ। ਮੈਂ ਉਦੋਂ ਵੀ ਇਹ ਗੱਲ ਕਹੀ ਕਿ ਇਹ ਜਿਹੜਾ ਗਲਤ ਕੰਮ ਹੋ ਰਿਹਾ, ਕਿਉਂਕਿ ਪਹਿਲਾਂ ਜਦੋਂ ਵੀ ਅੰਗਰੇਜ਼ਾਂ ਦਾ ਰਾਜ ਰਿਹਾ ਤਾਂ ਉਦੋਂ ਤੁਸੀਂ ਵੇਖਿਆ ਕਿ ਅੰਗਰੇਜ਼ ਹਮੇਸ਼ਾ ਸਿੱਖਾਂ ਨੂੰ ਕਾਲੇ ਪਾਣੀ ਦੀਆਂ ਜੇਲ੍ਹਾਂ 'ਚ ਭੇਜਦੇ ਸੀ। ਔਰ ਇਸ ਸਰਕਾਰ ਨੇ ਵੀ ਜੋ ਕੁਝ ਕੀਤਾ, ਤੁਸੀਂ ਵੇਖਿਆ ਕਿ ਡਿਬਰੂਗੜ੍ਹ ਜਿਹੜਾ ਕਿ ਭੇਜਿਆ ਗਿਆ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਅੱਜ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਚੱਲੇ ਆ ਔਰ ਲੋਕਾਂ ਦੇ ਵਿੱਚ ਜਿਹੜੇ ਵੀ ਸਾਡੇ ਜਿਹੜੇ ਮੁੱਦੇ ਨੇ ਔਰ ਜਿਹੜੇ ਲੋਕਾਂ ਦੀਆਂ ਜੋ ਸਾਡੇ ਤੱਕ ਜੋ ਪਹੁੰਚੀਆਂ ਨੇ ਕਿ ਸਾਡੇ ਏਰੀਏ ਦੇ ਵਿੱਚ ਜਿਵੇਂ ਬਹੁਤ ਵੱਡੀ ਇੱਕ ਮੰਗ ਆ, ਕਿਉਂਕਿ ਅੱਜ ਜੇ ਪਾਕਿਸਤਾਨ ਦਾ ਬਾਰਡਰ ਵਪਾਰ ਲਈ ਖੁੱਲ ਜਾਵੇ ਤਾਂ ਮੈਂ ਗੱਲ ਕਹਿਣਾ ਕਿ ਉਹ ਬਹੁਤ ਹੀ ਵੱਡੀ ਗੱਲ ਹੋਵੇ। ਔਰ ਦੂਜੀ ਗੱਲ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅੱਜ ਅਸੀਂ ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਹਾਂ ਔਰ ਸਾਰਿਆਂ ਧਰਮਾਂ ਨੂੰ ਨਾਲ ਲੈ ਕੇ ਜੇ ਚੱਲੀਏ ਤੇ ਕਾਂਗਰਸ ਪਾਰਟੀ ਚੱਲੀਏ, ਕਿਉਂਕਿ ਇੱਕ ਗੁਲਦਸਤਾ ਹੈ ਫੁੱਲਾਂ ਦਾ, ਇੱਕ ਗੁਲਦਸਤਾ ਫੁੱਲਾਂ ਦਾ ਜਿਹਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਫੁੱਲ ਆ ਔਰ ਉਹਦੀ ਜਿਹੜੀ ਮਹਿਕ ਆ, ਸੁਗੰਧ ਆ, ਅਲੱਗ-ਅਲੱਗ ਆ। ਔਰ ਉਸ ਗੁਲਦਸਤੇ ਨੂੰ ਇਸੇ ਤਰ੍ਹਾਂ ਹੀ ਖਿੜਿਆ ਰੱਖਣ ਲਈ ਅੱਜ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ।